ਪਰਮੇਸ਼ਰ ਪ੍ਰਭੂ ਯਿਸੂ ਰਾਜਾ, ਮਹਾਨ ਖੁਦਾ, ਮਹਾਨ ਪਰਮੇਸ਼ਰ, ਅਨੁਗ੍ਰਹਿਕਾਰੀ, ਜਲਾਲੀ, ਸਾਮਰਥੀ, ਸਾਮਰਥ ਦੇ ਭਰੇ ਪਵਿੱਤਰ ਪਰਮੇਸ਼ਰ, ਪਰਮ ਪ੍ਰਧਾਨ, ਪਰਮ ਪ੍ਰਤਾਪੀ ਖੁਦਾ, ਤੁਹਾਡਾ ਧੰਨਵਾਦ, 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 ਧੰਨਵਾਦ ਮੇਰੇ ਮਹਾਨ ਪਰਮੇਸ਼ਰ, ਮਹਾਨ ਖੁਦਾ, ਜਲਾਲੀ, ਸਾਮਰਥੀ ਪਰਮੇਸ਼ਰ ਪ੍ਰਭੂ, ਤੁਹਾਡਾ ਧੰਨਵਾਦ ਕਰਦੇ ਹਾਂ। ਤੁਸੀਂ ਸਾਨੂੰ ਅੱਜ ਦਾ ਦਿਨ ਦਿਖਾਇਆ, ਅਨੇਕਾਂ ਪ੍ਰਕਾਰ ਦੁੱਖਾਂ, ਤਕਲੀਫਾਂ, ਰੋਗਾਂ, ਬਿਮਾਰੀਆਂ ਤੋਂ ਬਚਾ ਕੇ ਸਾਨੂੰ ਜਿਉਂਦੇ ਦੀ ਧਰਤੀ ਤੇ ਰੱਖੇ ਖੁਦਾ। ਇਸ ਯੋਗ ਸਮਝਿਆ ਮੇਰੇ ਖੁਦਾ ਪਿਤਾ ਪਰਮੇਸ਼ਰ ਪ੍ਰਭੂ, ਤੁਹਾਡਾ ਧੰਨਵਾਦ ਕਰਦੇ ਹਾਂ। ਇੱਕ ਵਾਰ ਫੇਰ ਡਰਦੇ ਕੰਬਦੇ ਤੁਹਾਡੀ ਪਾਕ ਪਵਿੱਤਰ ਹਜ਼ੂਰੀ ਚ ਆਪਣੇ ਸਿਰਾਂ ਝੁਕਾ ਕੇ ਦੁਆ ਪ੍ਰਾਰਥਨਾ ਕਰਦੇ ਹਾਂ ਖੁਦਾ। ਸਾਨੂੰ ਆਪਣੀ ਹਜ਼ੂਰੀ ਸਵੀਕਾਰ ਕਰੋ, ਆਪਣੇ ਦਾਸਾਂ ਦੇ ਗਲ ਨੂੰ ਆਪਣੇ ਲਹੂ ਦੇ ਨਾਲ ਮਸਹ ਕਰੋ ਤੇ ਪ੍ਰਾਰਥਨਾ ਸਾਡੇ ਮੂੰਹ ਦੇ ਵਿੱਚ ਭਰ ਦਿਓ ਖੁਦਾ, ਜਿਸ ਦੀ ਸਾਨੂੰ ਜ਼ਰੂਰਤ ਹੈ ਖੁਦਾ। ਨਵੇਂ ਨਵੇਂ ਸ਼ਬਦਾਂ ਦੁਆਰਾ, ਵਚਨਾਂ ਦੁਆਰਾ ਪ੍ਰਾਰਥਨਾ ਕਰਨੀ ਸਿਖਾਉਣੀ ਖੁਦਾ। ਤੁਹਾਡਾ ਧੰਨਵਾਦ ਕਰਦੇ ਹਾਂ ਖੁਦਾ ਪਿਤਾ ਮਹਾਨ ਪਰਮੇਸ਼ਰ ਪ੍ਰਭੂ, ਤੁਹਾਡੇ ਨਾਂ ਨੂੰ ਧੰਨਵਾਦ ਦਿੰਦੇ ਹਾਂ, ਤੁਹਾਡੇ ਨਾਂ ਨੂੰ ਮਹਿਮਾ ਦਿੰਦੇ ਹਾਂ ਖੁਦਾ, ਕਿ ਧਰਤੀ ਆਕਾਸ਼ ਦੇ ਉੱਪਰ ਕੋਈ ਦੂਸਰਾ ਨਾਮ ਨਹੀਂ ਦਿੱਤਾ ਗਿਆ ਜਿਹਦੇ ਦੁਆਰਾ ਅਸੀਂ ਬਚਾਏ ਜਾਣਾ। ਇੱਕੋ ਨਾਮ ਹੈ ਜਿਹਦੇ ਦੁਆਰਾ ਅਸੀਂ ਬਚਾਏ ਜਾਣਾ, ਇੱਕੋ ਨਾਮ ਤੋਂ ਮੁਕਤੀ ਹੈ, ਉਹ ਹੈ ਪ੍ਰਭੂ ਯੀਸ਼ੂ ਮਸੀਹ ਦਾ ਨਾਮ, ਜਿਸ ਨੇ ਆਪਣਾ ਪਾਕ ਪਵਿੱਤਰ ਲਹੂ ਵਹਾ ਕੇ ਇਨਸਾਨ ਤੇ ਪਰਮੇਸ਼ਰ ਦੇ ਵਿਚਾਲੇ ਦੀ ਦੀਵਾਰ ਨੂੰ ਗਿਰਾ ਸੁੱਟਿਆ ਤੇ ਸਾਡਾ ਮੇਲ ਪਰਮੇਸ਼ਰ ਦੇ ਨਾਲ ਕਰਾਇਆ। ਜੋ ਇਨਸਾਨ ਤੇ ਪਰਮੇਸ਼ਰ ਦੇ ਵਿਚਾਲੇ ਵਿਚੋਲਾ ਠਹਿਰਾਇਆ ਗਿਆ, ਉਹ ਜ਼ਿੰਦਾ ਨਾਮ ਯੀਸ਼ੂ ਨਾਸਰੀ ਦੇ ਨਾਮ ਨੂੰ ਮਹਿਮਾ ਦਿੰਦੇ ਹਾਂ, ਜਿਹਦੇ ਸੱਜੇ ਪੱਟ ਤੇ ਲਿਖਿਆ ਕਿ ਉਹ ਰਾਜਿਆਂ ਦਾ ਰਾਜਾ, ਪ੍ਰਭੂਆਂ ਦਾ ਪ੍ਰਭੂ ਹੈ, ਮਹਾਨ ਪਰਮੇਸ਼ਰ ਹੈ, ਸਰਬ ਸ਼ਕਤੀਮਾਨ ਹੈ, ਸਰਵ ਵਿਆਪੀ ਪਰਮੇਸ਼ਰ ਹੈ, ਦੁਆਵਾਂ ਨੂੰ ਸੁਣਦਾ ਤੇ ਉੱਤਰ ਦੇਣ ਵਾਲਾ ਪਰਮੇਸ਼ਰ ਹੈ ਖੁਦਾ। ਤੁਹਾਡੇ ਵਚਨ 'ਚ ਲਿਖਿਆ ਹੈ, ਤੂੰ ਮੈਨੂੰ ਪੁਕਾਰ ਤੇ ਮੈਂ ਤੈਨੂੰ ਉੱਤਰ ਦਿਆਂਗਾ ਤੇ ਤੈਨੂੰ ਉਹ ਵੱਡੀਆਂ ਤੇ ਔਖੀਆਂ ਗੱਲਾਂ ਦੱਸਾਂਗਾ ਜਿਨ੍ਹਾਂ ਨੂੰ ਤੂੰ ਨਹੀਂ ਜਾਣਦਾ। ਸੱਚਮੁੱਚ ਖੁਦਾ, ਜਦ ਵੀ ਤੁਹਾਨੂੰ ਪੁਕਾਰਦੇ ਹਾਂ ਤੇ ਸਾਡੀ ਆਵਾਜ਼ ਨੂੰ ਸੁਣਦੇ ਹੋ, ਸਾਨੂੰ ਉੱਤਰ ਦਿੰਦੇ ਹੋ ਖੁਦਾ ਪਿਤਾ ਪਰਮੇਸ਼ਰ ਪ੍ਰਭੂ, ਤੁਹਾਡਾ ਧੰਨਵਾਦ ਕਰਦੇ ਹਾਂ। ਸਾਨੂੰ ਵੱਡੀਆਂ ਅਚਰਜ ਗੱਲਾਂ ਸਿਖਾਉਣ ਵਾਲੇ ਖੁਦਾ, ਆਤਮਿਕ ਰਾਹ ਦੱਸਣ ਵਾਲੇ ਖੁਦਾ, ਤੁਹਾਡਾ ਧੰਨਵਾਦ ਕਰਦੇ ਹਾਂ ਖੁਦਾ। ਸੱਚਮੁੱਚ ਤੂੰ ਹੀ ਰਾਹ ਹੈ, ਤੂੰ ਹੀ ਸੱਚਾਈ, ਤੂੰ ਹੀ ਜਿਉਣ ਹੈ, ਜਿਉਣ ਦੀਆਂ ਧਾਰਾਂ ਤੁਹਾਡੇ ਤੋਂ ਨਿਕਲਦੀਆਂ ਨੇ ਖੁਦਾ। ਤੇ ਸਰੀਰ ਤੋਂ ਮਾਰ ਕੇ ਆਤਮਾ ਦੇ ਵਿੱਚ ਜਿਵਾਲਦੇ ਹੋ, ਆਤਮਿਕ ਜੀਵਨ ਦਿੰਦੇ ਹੋ ਖੁਦਾ। ਤੁਹਾਡਾ ਧੰਨਵਾਦ ਕਰਦੇ ਹਾਂ ਖੁਦਾ ਪਿਤਾ ਪਰਮੇਸ਼ਰ ਪ੍ਰਭੂ, ਦੁਆ ਪ੍ਰਾਰਥਨਾ ਕਰਦੇ ਹਾਂ ਖੁਦਾ, ਤੁਹਾਡੇ ਅੱਗੇ ਆਪਣੇ ਸਿਰਾਂ ਝੁਕਾ ਕੇ ਇਹਨਾਂ ਲੋਕਾਂ ਦੇ ਲਈ, ਆਪਣੇ ਆਪ ਦੇ ਲਈ ਖੁਦਾ, ਆਪਣੀਆਂ ਜ਼ਿੰਦਗੀਆਂ ਨੂੰ ਤੁਹਾਡੇ ਹੱਥਾਂ ਦੇ ਵਿੱਚ ਦਿੰਦੇ ਹਾਂ, ਆਉਣ ਵਾਲੇ ਸਮੇਂ ਤੁਹਾਡੇ ਹੱਥਾਂ ਦੇ ਵਿੱਚ ਦਿੰਦੇ ਹਾਂ। ਆਪਣੀ ਆਤਮਿਕ ਲਾਈਫ ਦੇ ਵਿੱਚ ਸਾਨੂੰ ਵਧਾਓ ਮੇਰੇ ਖੁਦਾ ਪਿਤਾ ਪਰਮੇਸ਼ਰ ਪ੍ਰਭੂ, ਆਪਣੀ ਆਤਮਾ ਦੁਆਰਾ ਚਲਾਓ, ਆਪਣੇ ਵਚਨਾਂ ਦੁਆਰਾ, ਪ੍ਰਾਰਥਨਾ ਦੁਆਰਾ ਚਲਾਓ, ਸਾਨੂੰ ਵਿਸ਼ਵਾਸ ਦੇ ਵਿੱਚ ਵਧਾਓ ਮੇਰੇ ਖੁਦਾ ਪਿਤਾ ਪਰਮੇਸ਼ਰ ਪ੍ਰਭੂ। ਤੇਰਾ ਧੰਨਵਾਦ, ਤੇਰਾ ਧੰਨਵਾਦ ਮੇਰੇ ਮਹਾਨ ਖੁਦਾ, ਮਹਾਨ ਪਰਮੇਸ਼ਰ, ਸਾਮਰਥੀ ਪਰਮੇਸ਼ਰ ਪ੍ਰਭੂ, ਤੇਰਾ ਧੰਨਵਾਦ, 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 ਧੰਨਵਾਦ। ਓ ਜ਼ਿੰਦਾ ਖੁਦਾ, ਯਹੋਵਾ ਮੁਬਾਰਕ ਪਰਮੇਸ਼ਰ ਪ੍ਰਭੂ, ਸੱਚੇ ਵਾਹਿਦ ਪਰਮੇਸ਼ਰ, ਵਾਲਿਦ ਤੇ ਖਾਲਿਕ ਸੱਚੇ ਖੁਦਾ, ਤੁਹਾਡਾ ਧੰਨਵਾਦ, ਧੰਨਵਾਦ, ਧੰਨਵਾਦ ਮੇਰੇ ਯਹੋਵਾ ਮੁਬਾਰਕ ਪਰਮੇਸ਼ਰ ਪ੍ਰਭੂ, ਤੁਹਾਡਾ ਧੰਨਵਾਦ ਕਰਦੇ ਹਾਂ ਖੁਦਾ। ਯਹੋਵਾ ਮੇਰਾ ਅਯਾਲੀ ਹੈ, ਮੈਨੂੰ ਕੋਈ ਥੁੜ ਨਾ ਹੋਏਗੀ। ਉਹ ਮੈਨੂੰ ਹਰੇ ਹਰੇ ਘਾਹ ਦੀ ਜੂਹਾਂ 'ਚ ਬਿਠਾਉਂਦਾ ਹੈ, ਮੈਨੂੰ ਸੁਖਦਾਇਕ ਪਾਣੀ ਕੋਲ ਲੈ ਕੇ ਜਾਂਦਾ ਹੈ। ਉਹ ਮੇਰੀ ਜਾਨ 'ਚ ਜਾਨ ਪਾਉਂਦਾ ਹੈ, ਧਰਮ ਦੇ ਮਾਰਗਾਂ 'ਚ ਆਪਣੇ ਨਾਮ ਦੇ ਨਿਮਿਤ ਮੇਰੀ ਅਗਵਾਈ ਕਰਦਾ ਹੈ। ਭਾਵੇਂ ਮੈਂ ਮੌਤ ਦੀ ਛਾਂ ਦੀ ਵਾਦੀ ਵਿੱਚ ਫਿਰਾਂ, ਮੈਂ ਕਿਸੇ ਬਦੀ ਤੋਂ ਨਾ ਡਰਾਂਗਾ, ਕਿਉਂ ਜੋ ਤੂੰ ਮੇਰੇ ਸੰਗ ਹੈ ਖੁਦਾ। ਤੇਰੀ ਸੋਟੀ, ਤੇਰੀ ਲਾਠੀ ਮੈਨੂੰ ਤਸੱਲੀ ਦਿੰਦੀ ਹੈ ਖੁਦਾ।
ਤੂੰ ਮੇਰੇ ਵਿਰੋਧੀਆਂ ਦੇ ਸਨਮੁਖ ਮੇਰੇ ਅੱਗੇ ਮੇਜ਼ ਵਿਛਾਉਂਦਾ ਹੈ। ਤੈਂ ਮੇਰੇ ਸਿਰ ਉੱਤੇ ਤੇਲ ਝੱਸਿਆ, ਮੇਰਾ ਕਟੋਰਾ ਭਰਿਆ ਹੋਇਆ ਹੈ। ਸੱਚਮੁੱਚ ਦਇਆ ਤੇ ਸੱਚਾਈ ਜੀਵਨ ਭਰ ਮੇਰਾ ਪਿੱਛਾ ਕਰਨਗੀਆਂ ਤੇ ਮੈਂ ਸਦਾ ਯਹੋਵਾ ਦੇ ਘਰ ਵਿੱਚ ਵਸਾਂਗਾ। ਤੁਹਾਡਾ ਧੰਨਵਾਦ ਕਰਦੇ ਖੁਦਾ ਪਿਤਾ ਪਰਮੇਸ਼ਰ ਪ੍ਰਭੂ। ਆਸਮਾਨ ਦੀਆਂ ਖਿੜਕੀਆਂ ਖੋਲੋ, ਆਸਮਾਨ ਤੋਂ ਥੱਲੇ ਆਓ, ਇਸ ਜਗ੍ਹਾ ਉੱਪਰ ਬਿਰਾਜਮਾਨ ਹੋਵੋ। ਸਾਨੂੰ ਆਪਣੇ ਆਤਮਿਕ ਰਾਹ ਦਿਖਾਓ ਖੁਦਾ, ਆਪਣੇ ਆਤਮਿਕ ਵਚਨ ਦੇ ਦੁਆਰਾ ਸਾਨੂੰ ਸਿੱਧ ਤੇ ਸੰਪੂਰਨ ਬਣਾਓ ਖੁਦਾ ਪਿਤਾ ਪਰਮੇਸ਼ਰ ਪ੍ਰਭੂ, ਕਿਉਂਕਿ ਤੇਰਾ ਵਚਨ ਹੀ ਹੈ ਜੋ ਸਾਨੂੰ ਸੰਪੂਰਨ ਤੇ ਸਾਨੂੰ ਸਿੱਧ ਬਣਾਉਂਦਾ ਹੈ ਮੇਰੇ ਖੁਦਾ। ਤੇਰਾ ਧੰਨਵਾਦ ਕਰਦੇ ਖੁਦਾ। ਤੂੰ ਹੀ ਅਲਫਾ, ਤੂੰ ਹੀ ਓਮੇਗਾ, ਤੂੰ ਹੀ ਆਦਿ, ਤੂੰ ਹੀ ਅੰਤ ਹੈ ਖੁਦਾ। ਤੂੰ ਧਰਤੀ ਆਕਾਸ਼ ਨੂੰ ਬਣਾਇਆ ਖੁਦਾ, ਧਰਤੀ ਆਕਾਸ਼ ਤੁਹਾਡੇ ਹੱਥਾਂ ਦੀ ਦਸਤਕਾਰੀ ਹੈ ਖੁਦਾ। ਆਕਾਸ਼ ਤੁਹਾਡੀ ਬੁੱਧ ਨੂੰ ਦਰਸਾਉਂਦਾ ਹੈ, ਸਮੁੰਦਰ ਵਿਚਲੇ ਜੀਵ ਤੁਹਾਡੇ ਨਾਂ ਨੂੰ ਮੁਬਾਰਕ ਆਖਦੇ ਨੇ ਮੇਰੇ ਖੁਦਾ। ਤੇਰਾ ਧੰਨਵਾਦ, ਤੇਰਾ ਧੰਨਵਾਦ ਮੇਰੇ ਮਹਾਨ ਪਰਮੇਸ਼ਰ, ਮਹਾਨ ਸਾਮਰਥੀ ਖੁਦਾ। ਤੁਹਾਡਾ ਧੰਨਵਾਦ ਮੇਰੇ ਯਹੋਵਾ ਮੁਬਾਰਕ ਪਰਮੇਸ਼ਰ ਪ੍ਰਭੂ, ਤੁਹਾਡਾ ਧੰਨਵਾਦ ਕਰਦੇ ਖੁਦਾ। ਵੱਡੇ ਅਚਰਜ ਕੰਮ ਕਰਨ ਵਾਲੇ ਖੁਦਾ, ਦੁਆਵਾਂ ਨੂੰ ਸੁਣਦੇ ਉੱਤਰ ਦੇਣ ਵਾਲੇ ਖੁਦਾ, ਤੁਹਾਡਾ ਧੰਨਵਾਦ ਕਰਦੇ ਖੁਦਾ। ਤੁਸੀਂ ਹੈਕਲ ਦੇ ਵਿੱਚ ਗਏ ਤੇ ਉੱਚੀ ਆਵਾਜ਼ ਦੇ ਕੇ ਬੋਲੇ ਕਿ ਜੇ ਕੋਈ ਪਿਆਸਾ ਹੈ ਤਾਂ ਮੇਰੇ ਕੋਲ ਆਵੇ ਤੇ ਪੀਵੇ, ਮੈਂ ਉਸ ਨੂੰ ਅੰਮ੍ਰਿਤ ਜਲ ਦਿਆਂਗਾ ਜੋ ਉਸ ਦੇ ਅੰਦਰ ਸੋਤਾ ਬਣ ਜਾਏਗਾ। ਅੰਮ੍ਰਿਤ ਜਲ ਦੀ ਨਦੀਆਂ ਉਸ ਦੇ ਅੰਦਰੋਂ ਵਗਣਗੀਆਂ। ਖੁਦਾ, ਤੁਸੀਂ ਆਤਮਾ ਦੇ ਵਿੱਚ ਇਹ ਗੱਲ ਆਖੀ ਮੇਰੇ ਖੁਦਾ। ਸੱਚਮੁੱਚ ਸਾਨੂੰ ਉਸ ਆਤਮਿਕ ਜਲ ਪਿਆ ਮੇਰੇ ਖੁਦਾ, ਆਤਮਿਕ ਸੋਤਾ ਸਾਡੇ ਅੰਦਰ ਵਹਾ ਖੁਦਾ ਪਿਤਾ ਪਰਮੇਸ਼ਰ ਪ੍ਰਭੂ, ਜੀਵਨ ਦਾ ਜਲ ਸਾਨੂੰ ਦੇ ਖੁਦਾ, ਆਪਣੇ ਆਤਮਾ, ਆਪਣੇ ਮਸਹ, ਆਪਣੇ ਅਭਿਸ਼ੇਕ, ਆਪਣੀ ਪਾਵਰ ਦਾ ਖੁਦਾ ਪਿਤਾ ਪਰਮੇਸ਼ਰ ਪ੍ਰਭੂ, ਕਿਉਂਕਿ ਤੇਰੀ ਪਾਵਰ, ਤੇਰੀ ਸਾਮਰਥ ਸ਼ਕਤੀ ਹੈ ਜੋ ਸਾਨੂੰ ਤੇਰੇ ਨਾਲ ਜੋੜ ਕੇ ਰੱਖਦੀ ਹੈ ਮੇਰੇ ਖੁਦਾ, ਤੇਰੇ ਆਤਮਾ ਦੇ ਵਿੱਚ ਵਧਾਉਂਦੀ ਹੈ, ਤੇਰੇ ਵਿਸ਼ਵਾਸ ਨੂੰ ਦ੍ਰਿੜ ਕਰਦੀ ਹੈ ਮੇਰੇ ਖੁਦਾ ਪਿਤਾ ਪਰਮੇਸ਼ਰ ਪ੍ਰਭੂ। ਤੁਹਾਡਾ ਧੰਨਵਾਦ ਕਰਦੇ ਹਾਂ ਖੁਦਾ। ਨਿਹਚਾ ਦੇ ਕਰਤਾ ਸੰਪੂਰਨ ਕਰਨ ਵਾਲੇ ਖੁਦਾ, ਤੁਹਾਡਾ ਧੰਨਵਾਦ ਕਰਦੇ ਹਾਂ ਖੁਦਾ। ਤੂੰ ਆਪਣੇ ਵਿਸ਼ਵਾਸੀਆਂ ਨੂੰ ਵੱਡੀ ਸਾਮਰਥ, ਵੱਡਾ ਅਭਿਸ਼ੇਕ ਦੇਣਾ ਖੁਦਾ, ਵੱਡੇ ਤਾਕਤਾਂ ਦੇਣਾ ਖੁਦਾ। ਤੂੰ ਵੈਰੀ ਦੀ ਸਾਰੀ ਸ਼ਕਤੀ ਤੇ ਸਾਨੂੰ ਅਧਿਕਾਰ ਦਿੰਦਾ, ਸੱਪਾਂ ਨੂੰ ਰੌਂਦਣ ਦਾ ਅਧਿਕਾਰ ਦਿੰਦਾ ਖੁਦਾ, ਦੁਸ਼ਟ ਆਤਮਾਵਾਂ ਨੂੰ ਕੱਢਣ ਦਾ, ਮੁਰਦੇ ਜਿਵਾਲਣ ਦਾ, ਅਨਿਆ ਸੁਜਾਖਾ ਕਰਨ ਦਾ, ਅਨਿਆ ਅਨਿਆ ਭਾਸ਼ਾਵਾਂ ਬੋਲਣ ਦਾ ਵਰਦਾਨਾਂ ਦੇ ਨਾਲ ਭਰਦਾ ਹੈ ਮੇਰੇ ਖੁਦਾ ਪਿਤਾ ਪਰਮੇਸ਼ਰ ਪ੍ਰਭੂ। ਤੂੰ ਸਾਡੇ ਵਿਰੋਧੀ ਸ਼ੈਤਾਨ ਨੂੰ ਸਾਡੇ ਪੈਰਾਂ ਹੇਠ ਮਿੱਧਦਾ ਹੈ ਮੇਰੇ ਖੁਦਾ ਪਿਤਾ ਪਰਮੇਸ਼ਰ ਪ੍ਰਭੂ। ਵੇਖ, ਸ਼ੈਤਾਨ ਬੁੱਕਦੇ ਸ਼ੀਂਹ ਵਾਂਗੂ ਸਾਡੇ ਅੱਗੇ ਆਉਂਦਾ ਹੈ ਖੁਦਾ, ਪਰ ਤੇਰੀ ਆਤਮਾ ਦੇ ਦੁਆਰਾ, ਤੇਰੇ ਵਚਨ ਦੇ ਦੁਆਰਾ, ਤੇਰੀ ਪ੍ਰਾਰਥਨਾ ਦੇ ਦੁਆਰਾ, ਤੇਰੇ ਉਸ ਲਹੂ ਦੇ ਦੁਆਰਾ ਖੁਦਾ, ਜਿਸ ਦੇ ਦੁਆਰਾ ਅਸੀਂ ਖਰੀਦਿਆ ਗਿਆ, ਜੋ ਲਹੂ ਸਾਡੇ ਉੱਤੇ ਵਹਾਇਆ ਗਿਆ, ਉਸ ਲਹੂ ਦੇ ਕਾਰਨ ਉਹ ਸ਼ੈਤਾਨ ਸਾਡੇ ਤੇ ਕਦੇ ਵੀ ਤਾਕਤ ਨਹੀਂ ਵਿਖਾਉਂਦਾ ਖੁਦਾ ਪਿਤਾ ਪਰਮੇਸ਼ਰ ਪ੍ਰਭੂ। ਸਾਡੇ ਅੱਗੇ ਝੁਕਦਾ ਹੈ ਖੁਦਾ, ਅਸੀਂ ਨਿੱਤ ਸ਼ੈਤਾਨ ਨੂੰ ਹਰਾਉਂਦੇ ਹਾਂ ਮੇਰੇ ਖੁਦਾ, ਕਿਉਂਕਿ ਤੇਰੇ ਨਾਮ ਨੇ ਸਾਨੂੰ ਸਾਮਰਥ ਦਿੱਤੀ ਹੈ, ਤੂੰ ਸਾਨੂੰ ਉਹ ਤਾਕਤਾਂ ਦਿੱਤੀਆਂ ਨੇ ਮੇਰੇ ਖੁਦਾ ਪਿਤਾ ਪਰਮੇਸ਼ਰ ਪ੍ਰਭੂ। ਆਪਣੀ ਆਤਮਾ ਦੀ ਮੁਕਤੀ ਦਾ ਟੋਪ, ਆਪਣੀ ਆਤਮਾ ਦੀ ਤਲਵਾਰ, ਆਪਣੇ ਵਚਨ ਦੀ ਢਾਲ ਦਿੱਤੀ ਹੈ ਮੇਰੇ ਖੁਦਾ ਪਿਤਾ ਪਰਮੇਸ਼ਰ ਪ੍ਰਭੂ। ਤੁਹਾਡਾ ਧੰਨਵਾਦ ਕਰਦੇ ਹਾਂ ਖੁਦਾ ਆਪਣੇ ਆਤਮਿਕ ਹਥਿਆਰਾਂ ਦੇ ਲਈ ਖੁਦਾ।
ਤੇਰਾ ਧੰਨਵਾਦ ਕਰਦੇ ਖੁਦਾ, ਜੋ ਤੂੰ ਸਾਨੂੰ ਆਪਣੇ ਆਤਮਿਕ ਹਥਿਆਰ ਦਿੰਦਾ ਹੈ ਖੁਦਾ, ਆਪਣੀ ਆਤਮਾ ਦੇ ਦੁਆਰਾ ਚਲਾਉਂਦਾ ਹੈ ਮੇਰੇ ਖੁਦਾ ਪਿਤਾ ਪਰਮੇਸ਼ਰ ਪ੍ਰਭੂ, ਤੇਰਾ ਧੰਨਵਾਦ ਕਰਦੇ ਹਾਂ। ਅਬਰਾਹਾਮ, ਇਸਹਾਕ, ਯਾਕੂਬ ਦੇ ਪਰਮੇਸ਼ਰ ਪ੍ਰਭੂ, ਤੁਹਾਡਾ ਧੰਨਵਾਦ ਕਰਦੇ ਹਾਂ। ਮੂਸਾ ਦੇ ਸੰਗ ਰਹਿਣ ਵਾਲੇ, ਯਹੋਸ਼ੂਆ ਦੀ ਅਗਵਾਈ ਕਰਨ ਵਾਲੇ, ਗਿਦੌਨ ਨੂੰ ਬਲ ਦੇਣ ਵਾਲੇ, ਦਾਊਦ ਦੀ ਢਾਲ ਬਣਨ ਵਾਲੇ, ਸਦਰਕ, ਮੇਸ਼ਕ ਤੇ ਅਬੇਦਨਗੋ ਨੂੰ ਬਲਦੀ ਅੱਗ ਦੀ ਭੱਠੀ ਚੋਂ ਬਚਾਉਣ ਵਾਲੇ ਖੁਦਾ, ਡੈਨੀਅਲ ਨੂੰ ਸ਼ੇਰਾਂ ਦੀ ਮੌਂ ਚੋਂ ਕੱਢਣ ਵਾਲੇ ਖੁਦਾ, ਤੁਹਾਡਾ ਧੰਨਵਾਦ ਕਰਦੇ ਹਾਂ ਖੁਦਾ ਪਿਤਾ ਪਰਮੇਸ਼ਰ ਪ੍ਰਭੂ। ਤੇਰਾ ਵਚਨ, ਤੇਰਾ ਕਲਾਮ ਹੀ ਹੈ ਜੋ ਸਾਨੂੰ ਦਲੇਰੀ ਦਿੰਦਾ ਹੈ ਖੁਦਾ ਪਿਤਾ ਪਰਮੇਸ਼ਰ ਪ੍ਰਭੂ। ਤੇਰਾ ਵਚਨ ਹੈ ਜੋ ਸਾਨੂੰ ਟੁੱਟੇ ਦਿਲਾਂ ਤੇ ਕੁਚਲੇ ਆਤਮੇ ਨੂੰ ਦਿਲਾਸਾ ਦਿੰਦਾ ਹੈ ਮੇਰੇ ਖੁਦਾ ਪਿਤਾ ਪਰਮੇਸ਼ਰ। ਤੇਰਾ ਧੰਨਵਾਦ ਕਰਦੇ ਹਾਂ ਖੁਦਾ, ਤੁਸੀਂ ਵਾਅਦਾ ਕੀਤਾ ਕਿ ਨਾ ਡਰ ਨਾ ਘਾਬਰ, ਮੈਂ ਤੇਰੇ ਅੰਗ ਸੰਗ ਜੋ ਹਾਂ, ਮੈਂ ਯਹੋਵਾ ਤੇਰਾ ਪਰਮੇਸ਼ਰ ਜੋ ਹਾਂ, ਮੈਂ ਤੈਨੂੰ ਆਪਣੇ ਫਤਿਹਮੰਦ ਸੱਜੇ ਹੱਥ ਦੇ ਨਾਲ ਬਚਾਵਾਂਗਾ। ਓ ਮੇਰੇ ਖੁਦਾ, ਤੂੰ ਸਾਨੂੰ ਬਚਾਉਂਦਾ ਖੁਦਾ, ਤੂੰ ਸਾਡੇ ਅੰਗ ਸੰਗ ਰਹਿਣਾ ਖੁਦਾ। ਤੇ ਜਦੋਂ ਯਹੋਵਾ ਸਾਡੇ ਸੰਗ ਹੈ, ਸਾਨੂੰ ਕਿਸੇ ਤੋਂ ਡਰਨ ਦੀ ਲੋੜ ਨਹੀਂ, ਕਿਉਂਕਿ ਉਹ ਸਾਡੇ ਲਈ ਸਮੁੰਦਰਾਂ ਨੂੰ ਚੀਰਦਾ ਹੈ, ਸੋਥੇ ਪੱਥਰਾਂ 'ਚ ਪਾਣੀ ਵਹਾਉਂਦਾ ਹੈ, ਆਕਾਸ਼ ਤੋਂ ਮੰਨਾ ਵਰਾਉਂਦਾ ਹੈ। ਸ਼ੈਤਾਨ ਸ਼ੇਰਾਂ ਵਾਂਗੂ ਸਾਡੇ ਅੱਗੇ ਉੱਠਦੇ ਨੇ ਖੁਦਾ, ਪਰ ਡੈਨੀਅਲ ਦੀ ਤਰ੍ਹਾਂ ਸਾਡੇ ਵਿਸ਼ਵਾਸ ਨੂੰ ਬਣਾ ਕੇ ਜਦੋਂ ਅਸੀਂ ਤੁਹਾਡੇ ਵੱਲ ਤੱਕਦੇ ਹਾਂ ਖੁਦਾ, ਤੇ ਸ਼ੈਤਾਨ ਦੇ ਉਹ ਸ਼ੇਰ ਖੁਦਾ ਸਾਡੇ ਸਾਹਮਣੇ ਵੀ ਚੁੱਪ ਹੋ ਜਾਂਦੇ ਨੇ ਖੁਦਾ, ਕਿਉਂਕਿ ਸਾਡੀ ਅੱਖਾਂ ਤੇਰੇ ਵੱਲ ਲੱਗੇ ਨੇ ਖੁਦਾ। ਜੋ ਅੱਖੀਆਂ, ਜੋ ਵਿਸ਼ਵਾਸ ਤੇਰੇ ਤੇ ਹੁੰਦਾ ਹੈ ਖੁਦਾ ਪਿਤਾ ਪਰਮੇਸ਼ਰ ਪ੍ਰਭੂ, ਉਹਨਾਂ ਦੇ ਸਾਹਮਣੇ ਸਮੁੰਦਰ ਵੀ ਢਹਿ ਢੇਰੀ ਹੋ ਜਾਂਦੇ ਨੇ, ਪਹਾੜ ਹਿੱਲ ਜਾਂਦੇ ਨੇ ਖੁਦਾ, ਤੇ ਸਮੁੰਦਰ ਸ਼ਾਂਤ ਹੋ ਜਾਂਦੇ ਨੇ, ਤੂਫਾਨ ਸ਼ਾਂਤ ਹੋ ਜਾਂਦੇ ਨੇ, ਸ਼ੇਰ ਵੀ ਲੇਲੇ ਦੀ ਤਰ੍ਹਾਂ ਉਹਨਾਂ ਦੇ ਅੱਗੇ ਬਹਿ ਜਾਂਦੇ ਨੇ ਮੇਰੇ ਖੁਦਾ ਪਿਤਾ ਪਰਮੇਸ਼ਰ ਪ੍ਰਭੂ, ਕਿਉਂਕਿ ਤੇਰਾ ਹੱਥ, ਤੇਰਾ ਵੱਡਾ ਜਲਾਲੀ ਹੱਥ ਸਾਡੇ ਤੇ ਹੁੰਦਾ ਹੈ ਖੁਦਾ ਪਿਤਾ ਪਰਮੇਸ਼ਰ ਪ੍ਰਭੂ। ਤੇਰੀ ਦਇਆ ਧਰਮੀ ਨੂੰ ਹਮੇਸ਼ਾ ਘੇਰੇ ਰੱਖਦੀ ਹੈ ਖੁਦਾ। ਤੁਹਾਡਾ ਧੰਨਵਾਦ ਕਰਦੇ ਹਾਂ ਖੁਦਾ ਪਿਤਾ ਪਰਮੇਸ਼ਰ ਪ੍ਰਭੂ, ਜ਼ਿੰਦਾ ਖੁਦਾ, ਤੁਹਾਡਾ ਧੰਨਵਾਦ ਕਰਦੇ ਹਾਂ ਖੁਦਾ। ਮਹਾਨ ਪਰਮੇਸ਼ਰ ਪ੍ਰਭੂ, ਤੁਹਾਡਾ ਧੰਨਵਾਦ ਕਰਦੇ ਹਾਂ। ਵੱਡੇ ਅਚਰਜ ਕੰਮ ਕਰਨ ਵਾਲੇ ਖੁਦਾ, ਤੁਹਾਡਾ ਧੰਨਵਾਦ ਕਰਦੇ। ਮੇਰੇ ਮਹਾਨ ਖੁਦਾ, ਤੁਹਾਡੇ ਵਚਨ 'ਚ ਲਿਖਿਆ ਕਿ ਤੁਸੀਂ ਆਪਣੇ ਆਪ ਨੂੰ ਪਰਮੇਸ਼ਰ ਦੇ ਬਲਵੰਤ ਹੱਥ ਦੇ ਹੇਠ ਨੀਵਾਂ ਕਰੋ, ਤਾਂ ਉਹ ਜੋ ਤੁਹਾਨੂੰ ਵੇਲੇ ਸਿਰ ਉੱਚਾ ਕਰੇ, ਤੇ ਆਪਣੇ ਸਾਰੇ ਚਿੰਤਾ ਉਸ ਉੱਤੇ ਸੁੱਟ ਦਿਓ, ਕਿਉਂ ਜੋ ਉਸ ਨੂੰ ਤੁਹਾਡਾ ਫਿਕਰ ਹੈ। ਖੁਦਾ, ਤੈਨੂੰ ਸਾਡਾ ਫਿਕਰ ਹੈ ਖੁਦਾ। ਅਸੀਂ ਆਪਣੇ ਆਪ ਨੂੰ ਤੁਹਾਡੇ ਹੱਥਾਂ ਦੇ ਵਿੱਚ ਦਿੰਦੇ ਹਾਂ ਖੁਦਾ, ਆਪਣੇ ਆਪ ਨੂੰ ਤੁਹਾਡੇ ਹੱਥਾਂ ਦੇ ਵਿੱਚ ਦਿੰਦੇ ਹਾਂ ਖੁਦਾ, ਆਪਣੇ ਸਾਰੇ ਚਿੰਤਾਵਾਂ ਨੂੰ ਤੁਹਾਡੇ ਹੱਥਾਂ ਦੇ ਵਿੱਚ ਦਿੰਦੇ ਹਾਂ ਖੁਦਾ, ਕਿਉਂਕਿ ਤੂੰ ਸਾਡੇ ਬੋਝ ਨੂੰ ਉਠਾਉਂਦਾ ਹੈ ਖੁਦਾ। ਤੇਰੇ ਵਚਨ 'ਚ ਲਿਖਿਆ ਹੈ ਕਿ ਤੁਸੀਂ ਆਪਣੀ ਸਾਰੀ ਚਿੰਤਾ, ਆਪਣਾ ਸਾਰਾ ਬੋਝ ਉਸ ਉੱਤੇ ਸੁੱਟ ਦਿਓ, ਕਿਉਂ ਜੋ ਉਸ ਨੂੰ ਤੁਹਾਡਾ ਫਿਕਰ ਹੈ। ਤੇ ਆਪਣੇ ਵੱਡੇ ਬਲ ਦੇ ਨਾਲ ਸਾਨੂੰ ਸੰਭਾਲਦੇ ਹੋ ਖੁਦਾ, ਸਾਡੇ ਬੋਝ, ਸਾਡੇ ਫਿਕਰਾਂ ਨੂੰ ਸਾਥੋਂ ਦੂਰ ਕਰਦੇ ਹੋ ਖੁਦਾ, ਨਰੋਇਆ ਕਰਦੇ ਹੋ ਖੁਦਾ ਪਿਤਾ ਪਰਮੇਸ਼ਰ ਪ੍ਰਭੂ। ਤੁਹਾਡਾ ਧੰਨਵਾਦ ਮੇਰੇ ਮਹਾਨ ਪਰਮੇਸ਼ਰ ਪ੍ਰਭੂ, ਤੇਰਾ ਧੰਨਵਾਦ ਖੁਦਾ ਯਹੋਵਾ ਮੁਬਾਰਕ ਪਰਮੇਸ਼ਰ ਪ੍ਰਭੂ, ਵੱਡੇ ਅਚਰਜ ਕੰਮ ਕਰਨ ਵਾਲੇ ਧਰਤੀ ਆਕਾਸ਼ ਦੇ ਮਾਲਕ ਖੁਦਾ, ਤੁਹਾਡਾ ਧੰਨਵਾਦ ਕਰਦੇ ਆ ਖੁਦਾ ਪਿਤਾ ਪਰਮੇਸ਼ਰ ਪ੍ਰਭੂ। ਤੂੰ ਮਹਾਨ ਹੈ ਮੇਰੇ ਖੁਦਾ, ਤੂੰ ਹਿਰਦਿਆਂ ਤੇ ਗੁਰਦਿਆਂ ਨੂੰ ਜਾਂਚਣ ਵਾਲਾ ਪਰਮੇਸ਼ਰ ਹੈ ਖੁਦਾ। ਤੂੰ ਸਾਡੇ ਸੋਚਾਂ ਵਿਚਾਰਾਂ ਨੂੰ ਜਾਣਦਾ ਹੈ, ਸਾਡੇ ਪਰੇਸ਼ਾਨੀਆਂ ਨੂੰ ਜਾਣਦਾ ਹੈ, ਤੂੰ ਸਾਡੇ ਪਿਛਲੇ ਸਮੇਂ ਨੂੰ ਜਾਣਦਾ ਹੈ, ਤੂੰ ਸਾਡੇ ਆਉਣ ਵਾਲੇ ਸਮੇਂ ਨੂੰ ਜਾਣਦਾ ਹੈ ਖੁਦਾ ਪਿਤਾ ਪਰਮੇਸ਼ਰ ਪ੍ਰਭੂ। ਤੇਰੇ ਤੋਂ ਕੋਈ ਗੱਲ ਲੁਕੀ ਨਹੀਂ ਮੇਰੇ ਖੁਦਾ ਪਿਤਾ ਪਰਮੇਸ਼ਰ ਪ੍ਰਭੂ। ਜੋ ਅਸੀਂ ਗਲਤੀਆਂ ਪਾਪ ਦੁਨੀਆ ਤੋਂ ਲੁੱਕ ਕੇ ਕਰਦੇ ਹਾਂ ਖੁਦਾ, ਤੂੰ ਉਹਨਾਂ ਨੂੰ ਵੀ ਜਾਣਦਾ ਹੈ ਖੁਦਾ। ਪਰ ਤੂੰ ਉਹ ਦਿਆਲੂ ਪਰਮੇਸ਼ਰ ਹੈ ਖੁਦਾ, ਜਦੋਂ ਦਇਆ ਨੂੰ ਸਾਡੇ ਤੇ ਪ੍ਰਗਟ ਕਰਦਾ ਹੈ ਖੁਦਾ, ਸਾਡੇ ਪਾਪਾਂ ਨੂੰ ਸਾਥੋਂ ਦੂਰ ਕਰਦਾ ਹੈ। ਜਿੰਨਾ ਚੜ੍ਹਦਾ ਲਹਿੰਦੇ ਤੋਂ ਦੂਰ ਹੈ ਖੁਦਾ, ਤੂੰ ਸਾਡੇ ਪਾਪ ਸਾਡੇ ਗੁਨਾਹ ਸਾਥੋਂ ਦੂਰ ਕੀਤੇ ਖੁਦਾ ਪਿਤਾ ਪਰਮੇਸ਼ਰ ਪ੍ਰਭੂ। ਸੱਚਮੁੱਚ ਖੁਦਾ ਤੂੰ ਸੱਚਾ ਪਰਮੇਸ਼ਰ ਹੈ ਖੁਦਾ, ਤੂੰ ਦਇਆ ਕਰਨ ਵਾਲਾ ਪਰਮੇਸ਼ਰ ਹੈ ਖੁਦਾ, ਤੇਰੀ ਦਇਆ ਦੇ ਕਾਰਨ ਅਸੀਂ ਜਿਉਂਦੇ ਫਿਰਦੇ ਹਾਂ ਖੁਦਾ। ਤੁਹਾਡਾ ਧੰਨਵਾਦ ਕਰਦੇ ਹਾਂ ਖੁਦਾ ਪਿਤਾ ਪਰਮੇਸ਼ਰ ਪ੍ਰਭੂ। ਆਪਣੇ ਆਤਮਾ ਦੇ ਫਲਾਂ ਤੋਂ ਦੁਆਰਾ ਚਲਾਓ ਖੁਦਾ, ਸਾਨੂੰ ਹੰਬਲ ਕਰੋ, ਸਾਨੂੰ ਅਧੀਨ ਕਰੋ ਖੁਦਾ ਪਿਤਾ ਪਰਮੇਸ਼ਰ ਪ੍ਰਭੂ। ਤੁਹਾਡਾ ਧੰਨਵਾਦ ਕਰਦੇ ਹਾਂ, ਸਾਨੂੰ ਅਧੀਨਗੀ ਵਾਲਾ ਜੀਵਨ ਦਿਓ ਖੁਦਾ। ਜਿਸ ਤਰ੍ਹਾਂ ਤੁਸੀਂ ਮੌਤ ਤਾਈਂ ਪਰ ਆਪਣੇ ਪਿਤਾ ਦੇ ਨਾਲ ਆਗਿਆਕਾਰ ਰਹੇ ਖੁਦਾ ਪਿਤਾ ਪਰਮੇਸ਼ਰ ਪ੍ਰਭੂ, ਤੇ ਉਸਨੇ ਤੁਹਾਨੂੰ ਅਤੁੱਛ ਕੀਤਾ ਹੈ ਮੇਰੇ ਖੁਦਾ। ਅਸੀਂ ਤੁਹਾਡੇ ਨਾਲ ਇਮਾਨਦਾਰ ਰਹੀਏ ਮੇਰੇ ਖੁਦਾ ਪਿਤਾ ਪਰਮੇਸ਼ਰ ਪ੍ਰਭੂ, ਅਸੀਂ ਤੁਹਾਡੇ ਅਧੀਨ ਰਹੀਏ ਮੇਰੇ ਖੁਦਾ। ਤੁਹਾਡਾ ਧੰਨਵਾਦ ਕਰਦੇ ਹਾਂ ਖੁਦਾ, ਮੇਰੇ ਜ਼ਿੰਦਾ ਖੁਦਾ, ਸਾਮਰਥੀ ਪਰਮੇਸ਼ਰ ਪ੍ਰਭੂ, ਤੁਹਾਡਾ ਧੰਨਵਾਦ ਕਰਦੇ ਹਾਂ ਖੁਦਾ। ਆਗਿਆਕਾਰੀ ਵਾਲਾ ਜੀਵਨ ਦਿਓ, ਆਪਣੇ ਆਤਮਾ ਦੇ ਫਲਾਂ ਦੇ ਨਾਲ ਭਰੋ। ਪ੍ਰੇਮ, ਆਨੰਦ, ਸ਼ਾਂਤੀ, ਧੀਰਜ, ਭਲਾਈ, ਨਿਰਮਲਤਾ, ਅਧੀਨਗੀ, ਸੰਜਮ ਤੇ ਵਫਾਦਾਰੀ ਦੇ ਆਪਣੇ ਆਤਮਾ ਦੇ ਫਲਾਂ ਦੇ ਨਾਲ ਸਾਨੂੰ ਭਰੋ ਖੁਦਾ ਪਿਤਾ ਪਰਮੇਸ਼ਰ ਪ੍ਰਭੂ। ਅਸੀਂ ਆਤਮਾ ਦੇ ਲਈ ਬੀਜੀਏ ਖੁਦਾ, ਕਿ ਤੇਰੇ ਵਚਨ ਦੇ ਵਿੱਚ ਲਿਖਿਆ ਕਿ ਜੋ ਆਤਮਾ ਦੇ ਲਈ ਬੀਜਦਾ ਹੈ, ਉਹ ਆਤਮਾ ਤੋਂ ਸਦੀਪਕ ਜੀਵਨ ਨੂੰ ਵੱਢੇਗਾ, ਤੇ ਜੋ ਸਰੀਰ ਦੇ ਲਈ ਬੀਜਦਾ, ਸਰੀਰੋਂ ਵਿਨਾਸ਼ ਨੂੰ ਵੱਢੇਗਾ। ਤੁਹਾਡਾ ਧੰਨਵਾਦ ਕਰਦੇ ਹਾਂ, ਆਤਮਾ ਤੋਂ ਆਨੰਦ ਤੇ ਸ਼ਾਂਤੀ ਹੈ ਖੁਦਾ, ਪਰ ਸਰੀਰਕ ਮੌਤ ਹੈ ਮੇਰੇ ਖੁਦਾ। ਤੁਹਾਡਾ ਧੰਨਵਾਦ ਕਰਦੇ ਹਾਂ ਖੁਦਾ, ਤੇਰਾ ਧੰਨਵਾਦ ਕਰਦੇ ਹਾਂ ਖੁਦਾ, ਤੇਰੇ ਇਸ ਨਾਮ ਦੇ ਲਈ ਖੁਦਾ, ਤੂੰ ਸਾਨੂੰ ਸਦੀਪਕ ਮੌਤ ਤੋਂ ਛੁਟਕਾਰਾ ਦਿੱਤਾ ਹੈ, ਸਦੀਪਕ ਜੀਵਨ ਦਿੰਦਾ ਹੈ ਖੁਦਾ। ਜੋ ਤੁਹਾਡੇ ਨਾਮ ਦੇ ਉੱਤੇ ਵਿਸ਼ਵਾਸ ਕਰਦਾ ਹੈ, ਉਹ ਮੂਲੋਂ ਮੌਤ ਨਾ ਚੱਖਣਗੇ ਖੁਦਾ ਪਿਤਾ ਪਰਮੇਸ਼ਰ ਪ੍ਰਭੂ। ਤੁਹਾਡਾ ਧੰਨਵਾਦ ਕਰਦੇ ਹਾਂ ਖੁਦਾ ਪਿਤਾ ਪਰਮੇਸ਼ਰ ਪ੍ਰਭੂ, ਇਹਨਾਂ ਸਭਨਾਂ ਲੋਕਾਂ ਦੇ ਲਈ ਜੋ ਖੁਦਾ ਮੇਰੇ ਨਾਲ ਜੁੜੇ, ਮੇਰੇ ਨਾਲ ਪ੍ਰਾਰਥਨਾ ਕੀਤੀ ਖੁਦਾ ਪਿਤਾ ਪਰਮੇਸ਼ਰ ਪ੍ਰਭੂ, ਇਹਨਾਂ ਸਭਨਾਂ ਦੇ ਉੱਪਰ ਆਪਣੀ ਕਿਰਪਾ, ਆਪਣੀ ਦਇਆ ਨੂੰ ਵਹਾ, ਤੇਰਾ ਆਤਮਾ ਇਹਨਾਂ ਨੂੰ ਘੇਰੇ ਖੁਦਾ ਪਿਤਾ ਪਰਮੇਸ਼ਰ ਪ੍ਰਭੂ, ਤੇਰਾ ਫਜ਼ਲ ਇਹਨਾਂ ਤੇ ਹੋਏ ਖੁਦਾ ਪਿਤਾ ਪਰਮੇਸ਼ਰ ਪ੍ਰਭੂ। ਤੁਹਾਡਾ ਧੰਨਵਾਦ ਕਰਦੇ। ਓ ਰੇ ਬਸੰਦਾ ਲਾ ਲਾ ਬਾ ਕੜਾ ਲਾ ਬਾ ਰੇ ਬੇ ਰੇ ਬੇ ਰੇ ਬੇ ਲਿਸ਼ੋਂਦ ਲਾ ਲਾ ਬਾ ਕੜਾ ਲਾ ਬਾ ਰੇ ਬੇ ਲਾ ਬਾ ਸੰਦਾ ਲਾ ਲਾ ਬਾ ਕੜਾ ਲਾ ਬਾ ਰੇ ਬੇ ਰੇ ਬੇ ਰੇ ਬੇ ਰੇ ਬਾ ਰੇ ਬੇ ਲੇ ਬਾ ਕੜਾ ਲਾ ਬਾ ਰੇ ਬੇ ਲੇ ਬੇ ਲੇ ਬੇ ਲੇ ਬਾ ਲਾ ਬਾ ਲਾ ਬੇ ਸ਼ਿੰਦਾ ਲਾ ਲਾ ਬਾ ਕੜਾ ਲਾ ਬਾ ਰੇ ਬੇ ਰੇ ਬੇ ਰੇ ਸੋ ਲਾ ਲਾ ਬਾ ਰੇ ਬੇ ਰੇ ਬਾ ਰੇ ਬੇ ਸੋ ਲਾ ਲਾ ਬਾ ਕੜਾ ਲਾ ਬਾ ਰੇ ਬਾ ਰੇ ਬੇ ਲਾ ਬਾ ਲਾ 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 ਬਾ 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 ਰੇ ਬਾ ਡਾ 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 ਸ਼ਿੰਦਾ ਲਾ ਲਾ ਬਾ ਕੜਾ ਲਾ ਬਾ ਰਾ ਬਾ। ਤੇਰਾ ਧੰਨਵਾਦ ਮੇਰੇ ਸਾਮਰਥੀ ਖੁਦਾ, ਤੇਰੇ ਅਭਿਸ਼ੇਕ, ਤੇਰੀ ਸਾਮਰਥ ਨੂੰ ਮੰਗਦੇ ਖੁਦਾ, ਇਹਨਾਂ ਲੋਕਾਂ ਦੇ ਉੱਤੇ ਰਿਲੀਜ਼ ਕਰ ਮੇਰੇ ਖੁਦਾ ਪਿਤਾ ਪਰਮੇਸ਼ਰ ਪ੍ਰਭੂ। ਇਹਨਾਂ ਦੀ ਜ਼ਿੰਦਗੀਆਂ ਬਦਲ ਜਾਣ ਖੁਦਾ, ਤੇਰੀ ਆਤਮਾ ਦੇ ਵਿੱਚ ਵਧਣ, ਤੇਰੇ ਪ੍ਰਾਰਥਨਾ ਦੇ ਵਿੱਚ ਵਧਣ ਖੁਦਾ, ਤੇਰੇ ਵਚਨ ਨੂੰ ਸਮਝਣ ਖੁਦਾ, ਤੇਰੇ ਵਚਨ ਨੂੰ ਪੜ੍ਹਨ ਵਾਲੇ ਹੋਣ ਖੁਦਾ। ਮੈਂ ਤੇਰਾ ਧੰਨਵਾਦ ਕਰਦਾ ਖੁਦਾ ਪਿਤਾ ਪਰਮੇਸ਼ਰ ਪ੍ਰਭੂ, ਤੇਰੇ ਆਤਮਾ ਦੇ ਦੁਆਰਾ ਚੱਲਣ, ਤੇਰੀ ਆਰਾਧਨਾ ਬੰਦਗੀ ਕਰਨ ਖੁਦਾ ਪਿਤਾ ਪਰਮੇਸ਼ਰ ਪ੍ਰਭੂ। ਜਿਸ ਮਕਸਦ ਲਈ ਖੁਦਾ ਤੂੰ ਇਹਨਾਂ ਨੂੰ ਚੁਣਿਆ ਖੁਦਾ, ਆਪਣੇ ਮਕਸਦ ਨੂੰ ਪੂਰਾ ਕਰ ਖੁਦਾ। ਸਾਰੀਆਂ ਵਬਾ, ਬਿਮਾਰੀਆਂ, ਪਰੇਸ਼ਾਨੀਆਂ ਇਹਨਾਂ ਦੇ ਜ਼ਿੰਦਗੀ ਚ ਨਿਕਲ ਜਾਣ ਖੁਦਾ। ਤੇਰੀ ਵੱਡੀ ਬਲੈਸਿੰਗ ਠਹਿਰੇ ਮੇਰੇ ਖੁਦਾ ਪਿਤਾ ਪਰਮੇਸ਼ਰ ਪ੍ਰਭੂ। ਤੇਰਾ ਵੱਡਾ ਆਤਮਾ ਇਹਨਾਂ ਦੇ ਫਜ਼ਲ ਕਰੇ ਮੇਰੇ ਖੁਦਾ ਪਿਤਾ ਪਰਮੇਸ਼ਰ ਪ੍ਰਭੂ। ਤੇਰਾ ਲਹੂ ਇਹਨਾਂ ਦੇ ਉਤਰ ਆਏ ਮੇਰੇ ਖੁਦਾ ਪਿਤਾ ਪਰਮੇਸ਼ਰ ਪ੍ਰਭੂ। ਤੇਰੇ ਨਾਂ ਦੇ ਦੁਆਰਾ, ਤੇਰੀ ਆਤਮਾ ਦੇ ਸਾਮਰਥ ਦੇ ਦੁਆਰਾ, ਤੇਰੇ ਲਹੂ ਦੇ ਦੁਆਰਾ ਸਾਰੇ ਇਹਨਾਂ ਦੇ ਬੰਦ ਰਸਤੇ ਨੂੰ ਖੋਲਦਾ ਖੁਦਾ। ਤੇਰੇ ਵਚਨ ਦੇ ਵਿੱਚ ਲਿਖਿਆ ਕਿ ਮੈਂ ਤੈਨੂੰ ਸਵਰਗ ਰਾਜ ਦੀਆਂ ਕੁੰਜੀਆਂ ਦਿਆਂਗਾ ਤੇ ਜੋ ਕੁਝ ਧਰਤੀ ਦੇ ਉੱਪਰ ਖੁੱਲੇਗਾ, ਸਵਰਗ ਦੇ ਵਿੱਚ ਖੋਲ੍ਹਿਆ ਜਾਏਗਾ। ਓ ਖੁਦਾ, ਮੈਂ ਇਹਨਾਂ ਦੇ ਜ਼ਿੰਦਗੀਆਂ ਨੂੰ ਖੋਲਦਾ ਖੁਦਾ, ਇਹਨਾਂ ਦੀ ਬਰਕਤਾਂ ਨੂੰ ਖੋਲਦਾ ਮੇਰੇ ਖੁਦਾ ਪਿਤਾ ਪਰਮੇਸ਼ਰ ਪ੍ਰਭੂ, ਇਸ ਵਿਸ਼ਵਾਸ ਦੇ ਦੁਆਰਾ, ਉਸ ਸਾਮਰਥ ਦੇ ਦੁਆਰਾ ਖੁਦਾ ਪਿਤਾ ਪਰਮੇਸ਼ਰ ਪ੍ਰਭੂ, ਤੇਰਾ ਧੰਨਵਾਦ ਕਰਦਾ ਖੁਦਾ। ਤੂੰ ਮੇਰਾ ਪਰਮੇਸ਼ਰ ਹੈ ਖੁਦਾ, ਤੁਹਾਡਾ ਧੰਨਵਾਦ ਕਰਦਾ ਖੁਦਾ। ਤੇਰਾ ਬੰਨ੍ਹਿਆ ਕੋਈ ਖੋਲ ਨਹੀਂ ਸਕਦਾ, ਤੇਰਾ ਖੋਲਿਆ ਕੋਈ ਬੰਨ੍ਹ ਨਹੀਂ ਸਕਦਾ ਖੁਦਾ। ਇਹ ਸਵਰਗ ਦੀ ਕੁੰਜੀਆਂ ਤੇਰੇ ਕੋਲ ਨੇ ਮੇਰੇ ਖੁਦਾ ਪਿਤਾ ਪਰਮੇਸ਼ਰ ਪ੍ਰਭੂ, ਆਪਣੇ ਸਵਰਗ ਤੱਤ ਦਾ ਬਲੈਸਿੰਗ ਦੇ ਖੁਦਾ, ਤੇਰਾ ਧੰਨਵਾਦ। ਸਾਰੇ ਅਪਰਾਧ ਪ੍ਰਭੂ ਯਿਸੂ ਮਸੀਹ ਦੇ ਨਾਮ ਤੇ।
2 ਘੰਟਾ ਨਾ ਹੋਇਆ।
ਘੰਟਾ।